ਸੀ ਐਤਕੀ ਗਰਮੀ ਇੰਨੀ ਪਈ ਹੈ ਨਾ ਵੀ ਸਾਰੇ ਸੁੱਕ ਗਏ, ਕਮਾਲ ਹੋ ਗਈ। ਪਹਿਲਾਂ ਨਿੰਮ ਸੁੱਕ ਗਏ, ਹੁਣ ਆਹ ਪੌਦੇ ਵੀ ਸੁੱਕ ਗਏ। ਨਹੀਂ, ਇਹ ਪੌਦੇ ਛੀ ਛੀ ਸੁੱਕਦੇ ਨਹੀਂ ਹੁੰਦੇ ਜੇਠ ਚ ਆ ਕੇ। ਹੁਣ ਤਾਂ ਹਾੜ ਚੜ ਗਿਆ, ਹਾੜ ਚ ਆ ਕੇ ਤੇ ਸਾਉਣ ਚ ਆ ਕੇ ਤਾਂ ਇਹ ਪੌਦੇ ਨਹੀਂ ਸੁੱਕਦੇ ਹੁੰਦੇ, ਇਹ ਵੀ ਸੁੱਕ ਗਏ। ਜਮੀ ਕਮਾਲ ਹੋ ਗਈ ਯਾਰ। ਆਹ ਦੇਖ ਲਓ, ਪਹਿਲਾਂ ਮੈਂ ਉਹਦੀ ਬਣਾਉਣੀ ਭੁੱਲ ਗਿਆ ਵੀਡੀਓ ਇੱਕ ਜਾਮਣ। ਮੈਨੂੰ ਤਾਂ ਲੱਗਦਾ ਵੀ ਜਾਮਣ ਸੁੱਕ ਗਈ। ਮੈਨੂੰ ਤਾਂ ਐਂ ਲੱਗਦਾ ਯਾਰ ਵੀ ਜਿਹੜੇ ਉਹ ਹੈ ਦਰਖਤ ਹੈ, ਜੇ ਗਰਮੀ ਇੰਨੀ ਪਈ ਨਾ ਤਾਂ ਦਰਖਤ ਵੀ ਨਹੀਂ ਰਹਿਣੇ। ਹੋਰ ਤਾਂ ਛੱਡੋ ਸਾਰਾ ਕੁਝ, ਦਰਖਤ ਦਰਖਤ ਸਭ ਮੱਚ ਜਾਣਗੇ ਗਾਹਾਂ ਨੂੰ। ਕੀ ਕਰਨਗੇ ਯਾਰ ਕੋਈ ਲੋਕ? ਬਸ ਇੱਕੋ ਹੀ ਹੱਲ ਹੈ ਭਰਾਵਾ, ਦਰਖਤ ਲਾ ਲਓ। ਉਹਦੇ ਮੈਨੂੰ ਇੱਕ ਬਾਈ ਕਹਿੰਦਾ ਵੀਡੀਓ ਨਹੀਂ ਪਾਉਂਦੇ ਨੂੰ, ਕਹਿੰਦਾ ਬਾਈ ਯਾਰ ਤੁਸੀਂ ਦਰਖਤ ਲਾਉਂਦੇ ਤਾਂ ਹੋ ਨਹੀਂ। ਮੈਂ ਕਿਹਾ ਬਾਈ ਲਾਉਂਦੇ ਤਾਂ ਹੁਣ ਕੀ ਦਿਖਾਈਏ ਤੈਨੂੰ ਯਾਰ, ਠੀਕ ਹੈ। ਹੁਣ ਕਿਹੜਾ ਇਹਨੇ ਲਾਵਾਂਗੇ, ਟੋਆ ਟਾਏ ਆਪ ਨੂੰ ਪੱਟਣੇ ਪੈਣਗੇ, ਤੈਨੂੰ ਤਾਂ ਦਿਖਾਈਏ ਜੇ ਵੀਡੀਓ ਬਣਾਉਣ ਵਾਲਾ ਬੰਦਾ ਹੋਵੇ ਤੇ ਵੀ ਭਾਈ ਉਹ ਹੈ। ਆਹ ਦੇਖੋ, ਆਹ ਬੂਝੇ ਲੱਗ ਰਹੇ ਜਿਵੇਂ, ਕਿੰਨੇ ਸੋਹਣੇ ਲੱਗਦੇ ਆ ਇਹ। ਤੇ ਉਹ ਭਾਈ ਐ ਹੋ ਗਿਆ, ਮੁੜ ਕੇ ਆਉਣਾ ਆਉਂਦਾ ਨਾ ਕੋਈ ਕੈਮਰੇ ਵਾਲਾ ਬੰਦਾ ਹੋਵੇ ਫੜਨ ਵਾਲਾ ਤਾਂ ਸਾਰਾ ਕੁਝ ਕਰ ਦਈਏ, ਨਾਲੇ ਤਾਂ ਬੁੱਝੇ ਲਾ ਦਈਏ ਤੇ ਨਾਲੇ ਉਹ ਜਿਵੇਂ ਲਾਉਂਦੇ ਦਿਖਾ ਦਈਏ। ਹੁਣ ਟੋਏ ਤੁਹਾਡੇ ਸਾਹਮਣੇ ਪੱਟੀ ਜਾਂਦੇ ਸੀਗੇ, ਫਿਰ ਤਾਂ ਕਰਕੇ ਉਹ ਸੀਗਾ ਨਾ ਔਖਾ ਸੀ। ਐਵੇਂ ਲੱਗਦਾ ਬਈ ਜਿਹੜਾ ਬੰਦਾ ਜਦੋਂ ਕੰਮ ਕਰਦਾ ਕੋਈ ਉਸੇ ਨੂੰ ਪਤਾ ਹੁੰਦਾ ਵੀ ਮੈਂ ਕੀ ਕਰਾਂ। ਉਸ ਤੋਂ ਬਾਅਦ ਫਿਰ ਅਸੀਂ ਪੱਟ ਕੇ ਬੂਝੇ ਲਾਏ, ਉਹ ਤੁਹਾਨੂੰ ਮੈਂ ਦੁਬਾਰੇ ਵੀਡੀਓ ਪਾਉਂਗਾ, ਠੀਕ ਹੈ। ਆਹ ਦੇਖ ਲਓ ਹੁਣ ਕੀ ਹਾਲ ਹੈ, ਗਰਮੀ ਨਾਲ ਬੁਰਾ ਹਾਲ ਕਰਤਾ ਭਰਾਵਾ। ਜੇ ਦਰਖਤ ਲਾ ਲਓਗੇ ਚੰਗੀ ਗੱਲ ਹੈ ਭਾਈ, ਤੇ ਨਾ ਲਾਓਗੇ ਵੇਖੋ ਇਹ ਤੇ ਜ਼ੋਰ ਤਾਂ ਹੈ ਨਹੀਂ ਕਿਸੇ ਦਾ। ਇਹ ਤਾਂ ਬੇਨਤੀ ਹੈ ਤੁਹਾਨੂੰ ਵੀ ਅਗਾਂਹ ਜਿਹੜੇ ਬੱਚੇ ਆਉਣ ਵਾਲੇ ਆ ਉਹ ਬਚ ਰਹਿਣਗੇ, ਨਹੀਂ ਉਹ ਕੀ ਕਰਨਗੇ, ਰੁਲ ਜਾਣਗੇ ਉਹ ਵੀ। ਚਲੋ ਭਰਾਵਾ, ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਦਰਖਤ ਲਾਓ ਵੀਰ ਬਣ ਕੇ। ਧੰਨਵਾਦ।